ਅਕਸਰ ਹੀ ਤੁਸੀਂ ਚੋਰੀ ਦੀਆਂ ਵਾਰਦਾਤਾਂ ਬਹੁਤ ਸੁਣੀਆਂ ਹੋਣੀਆਂ, ਪਰ ਇੱਕ ਅਜਿਹੀ ਚੋਰੀ ਦੀ ਵਾਰਦਾਤ ਸਾਹਮਣੇ ਆਈ ਹੈ ਜਿਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਤਾਂ ਸਿਰਫ ਨੱਬੇ ਸਕਿੰਟਾਂ ਦੇ ਵਿੱਚ ਸਤਾਰਾਂ ਕਰੋੜ ਰੁਪਏ ਦੇ ਗਹਿਣੇ ਗਾਇਬ ਹੋ ਗਏ ਨੇ। ਤਾਂ ਚੋਰਾਂ ਦਾ ਇਹ ਕਾਰਨਾਮਾ ਤੁਹਾਡੇ ਹੋਸ਼ ਉਡਾ ਦੇਵੇਗਾ। ਤਾਂ ਅਮਰੀਕਾ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੋਂ ਦੇ ਵੈਸਟ ਸੀਏਟਲ ਸਟੋਰ ਦੇ ਵਿੱਚ ਚੋਰਾਂ ਨੇ ਦੋ ਮਿੰਟ ਤੋਂ ਵੀ ਘੱਟ ਸਮੇਂ 'ਚ ਦੋ ਮਿਲੀਅਨ ਡਾਲਰ ਯਾਨੀ ਕਿ ਅ, ਸਾਢੇ ਸਤਾਰਾਂ ਕਰੋੜ ਰੁਪਏ ਦੇ ਗਹਿਣਿਆਂ ਉੱਤੇ ਹੱਥ ਸਾਫ਼ ਕੀਤਾ ਹੈ ਤੇ ਚੋਰ ਨੇ ਜਿਹੜੇ ਮੌਕੇ ਤੋਂ ਫਰਾਰ ਹੋ ਗਏ। ਤਾਂ ਸਟੋਰ ਦੇ ਸੀਸੀਟੀਵੀ ਕੈਮਰਿਆਂ ਤੋਂ ਪ੍ਰਾਪਤ ਫੁਟੇਜ ਦੇ ਵਿੱਚ ਚਾਰ ਦੇ ਕਰੀਬ ਨਕਾਬਪੋਸ਼ ਲੁਟੇਰਿਆਂ ਨੇ ਹਥੌੜਿਆਂ ਦੇ ਨਾਲ ਪਹਿਲਾਂ ਸ਼ੀਸ਼ੇ ਦੇ ਦਰਵਾਜ਼ੇ ਨੂੰ ਤੋੜਿਆ ਅਤੇ ਬਾਅਦ ਦੇ ਵਿੱਚ ਛੇ ਡਿਸਪਲੇ ਕੇਸਾਂ ਦੀ ਵੀ ਭੰਨ ਤੋੜ ਕੀਤੀ ਤੇ ਉਸ ਤੋਂ ਬਾਅਦ ਦੋ ਮਿਲੀਅਨ ਡਾਲਰ ਦੇ ਗਹਿਣੇ ਲੁੱਟ ਕੇ ਇਹ ਚੋਰ ਫਰਾਰ ਹੋ ਗਏ। ਤਾਂ ਵੱਖ-ਵੱਖ ਮੀਡੀਆ ਰਿਪੋਰਟਾਂ ਦੇ ਅਨੁਸਾਰ ਸੀਏਟਲ ਦੇ ਵਿੱਚ ਚੋਰਾਂ ਨੇ ਦਿਨ ਦਿਹਾੜੇ ਇੱਕ ਲੁੱਟ ਨੂੰ ਅੰਜਾਮ ਦਿੱਤਾ ਹੈ। ਤਾਂ ਚੋਰੀ ਦੀ ਵੱਡੀ ਲੁੱਟ ਦੀ ਜੋ ਵਾਰਦਾਤ ਹੈ ਅਮਰੀਕਾ ਦੇ ਸੀਏਟਲ ਦੇ ਵਿੱਚ ਵਾਪਰੀ ਹੈ, ਜਿੱਥੇ ਅ, ਚੋਰਾਂ ਨੇ ਇੱਕ ਦਲੇਰਾਨਾ ਲੁੱਟ ਨੂੰ ਅੰਜਾਮ ਦਿੱਤਾ ਹੈ, ਜਦੋਂ ਕਿ ਅ, ਇੱਕ ਗਹਿਣੇ ਦੇ ਸਟੋਰ ਵਿੱਚ ਲਗਭਗ ਨੱਬੇ ਸਕਿੰਟਾਂ ਦੇ ਵਿੱਚ ਹੀ ਚੋਰ ਨੇ ਜਿਹੜੇ ਕਰੀਬ ਦੋ ਮਿਲੀਅਨ ਡਾਲਰ ਦੇ ਹੀਰੇ, ਲਗਜ਼ਰੀ ਘੜੀਆਂ, ਸੋਨਾ ਅਤੇ ਹੋਰ ਚੀਜ਼ਾਂ ਚੋਰੀ ਕਰਕੇ ਫਰਾਰ ਹੋ ਗਏ। ਤਾਂ ਪੁਲਿਸ ਨੇ ਇੱਕ ਬਿਆਨ ਦੇ ਵਿੱਚ ਦੱਸਿਆ ਕਿ ਇੱਕ ਪ੍ਰਦਰਸ਼ਨੀ ਦੇ ਦੌਰਾਨ ਲਗਭਗ ਸੱਤ ਲੱਖ ਪੰਜਾਹ ਹਜ਼ਾਰ ਡਾਲਰ ਦੀਆਂ ਰੋਲੈਕਸ ਘੜੀਆਂ ਸਨ ਅਤੇ ਇੱਕ ਹੋਰ ਪ੍ਰਦਰਸ਼ਨੀ ਦੇ ਵਿੱਚ ਇੱਕ ਲੱਖ ਪੱਚੀ ਹਜ਼ਾਰ ਡਾਲਰ ਦੀ ਕੀਮਤ ਦਾ ਇੱਕ ਹਾਰ ਵੀ ਚੋਰ ਨੇ ਜਿਹੜੇ ਲੈ ਕੇ ਫਰਾਰ ਹੋ ਗਏ। ਤਾਂ ਪੁਲਿਸ ਨੇ ਦੱਸਿਆ ਕਿ ਇੱਕ ਨਕਾਬਪੋਸ਼ ਵਿਅਕਤੀ ਨੇ ਕਰਮਚਾਰੀਆਂ ਨੂੰ ਸਪਰੇਅ ਅਤੇ ਟੇਜ਼ਰ ਦੀ ਧਮਕੀ ਦਿੱਤੀ। ਹਾਲਾਂਕਿ ਗਨੀਮਤ ਰਹੀ ਕਿ ਇਸ ਦੌਰਾਨ ਕੋਈ ਵੀ ਮੁਲਾਜ਼ਮ ਜ਼ਖਮੀ ਨਹੀਂ ਹੋਇਆ। ਤਾਂ ਵੱਡੀ ਚੋਰੀ ਦੀ ਵਾਰਦਾਤ ਹੈ ਜਿਹੜੀ ਅਮਰੀਕਾ ਦੇ ਵਿੱਚ ਵਾਪਰੀ ਹੈ, ਜਿੱਥੇ ਸਾਢੇ ਸਤਾਰਾਂ ਕਰੋੜ ਰੁਪਏ ਦੇ ਗਹਿਣੇ ਨੇ ਜਿਹੜੇ ਆ ਚੋਰ ਚੋਰੀ ਕਰਕੇ ਲੈ ਗਏ ਤੇ ਉਹਨਾਂ ਨੇ ਬਹੁਤ ਘੱਟ ਸਮੇਂ ਦੇ ਵਿੱਚ ਚੋਰੀ ਦੀ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤਾਂ ਸਿਰਫ ਨੱਬੇ ਸਕਿੰਟਾਂ ਦੇ ਵਿੱਚ ਸਤਾਰਾਂ ਕਰੋੜ ਰੁਪਏ ਦੇ ਗਹਿਣੇ ਨੇ ਜਿਹੜੇ ਗਾਇਬ ਹੋ ਗਏ ਤੇ ਚੋਰਾਂ ਨੇ ਇਸ ਵੱਡੀ ਵਾਰਦਾਤ ਨੂੰ ਸਿਰਫ ਨੱਬੇ ਸਕਿੰਟਾਂ ਦੇ ਵਿੱਚ ਅੰਜਾਮ ਦਿੱਤਾ ਹੈ। ਤਾਂ ਫਿਲਹਾਲ ਪੁਲਿਸ ਹੁਣ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਇਹਨਾਂ ਚੋਰਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਹੈ।